ਹੈ, ਉਹਨਾਂ ਨੂੰ ਮੈਂ ਫੁੱਲਫਿਲ ਕੀਤਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ। ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ। ਹੋਰ ਜਿਹੜੀ ਚੀਜ਼ ਤੁਸੀਂ ਪੁੱਛੋਗੇ, ਮੈਂ ਦੱਸ ਸਕਦਾ।
ਮਾਨ ਸਾਹਿਬ, ਮੀਤ ਹੇਅਰ ਜੀ ਕਹਿੰਦੇ ਸਾਡੇ ਨੌ ਦੇ ਹਲਕਿਆਂ ਦੇ ਵਿੱਚ ਸਾਰੇ ਐਮਐਲਏ ਨੇ ਜਿੱਤ ਪ੍ਰਾਪਤ ਕਰਾਂਗੇ, ਠੀਕ ਹੈ ਜੀ। ਤੇ ਖਹਿਰਾ ਸਾਹਿਬ ਵੀ ਆਏ ਨੇ, ਉਹ ਵੀ ਕਹਿੰਦੇ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਭੇਜਿਆ ਗਿਆ ਸਪੈਸ਼ਲ।
ਫਿਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਹੈ, ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਮੈਨੂੰ ਵੋਟ ਨਹੀਂ ਪਾਉਣਗੇ, ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ?
ਤੇ ਮ- ਸੰਸਦ ਦੀ ਚੋਣ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਲੈ ਕੇ ਜਾਓਗੇ, ਜਿਹੜੇ ਕਿ ਆਪਾਂ ਸੰਗਰੂਰ ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ, ਚੁੱਕਾਂਗੇ, ਜਿਹੜੇ ਸੋਚ ਕੇ ਲੋਕ ਵੋਟ ਪਾਉਣਗੇ ਤੁਹਾਨੂੰ?
ਸੋਚ ਕੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ। ਕਿਉਂ ਕਰਕੇ ਜਿਹੜਾ ਰਾਮ ਮੰਦਿਰ ਹੈ, ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਹੈ। ਦੂਸਰੀ ਚੀਜ਼ ਹੈ, ਜਿਹੜੇ ਮੁੱਦੇ ਹੈ ਉਹ ਪੰਜਾਬ ਦੇ ਹੈ। ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲ੍ਹਦਾ, ਉਨਾ ਚਿਰ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਜਿੰਨੇ ਵਪਾਰੀ ਹੈਗੇ ਆ, ਸਾਡੇ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਗਰੀਬ ਆਦਮੀ ਹੈ, ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ੍ਹ ਜੇ। ਫਿਰ ਜਿਹੜੇ ਬੇਰੁਜ਼ਗਾਰ ਆਪਣੇ ਨੌਜਵਾਨ ਹੈਗੇ ਹੈ, ਉਹਨਾਂ ਨੂੰ ਵੀ ਰੋਜ਼ੀ ਮਿਲੂਗੀ, ਕਿਉਂ ਕਰਕੇ ਟਰੱਕ ਜ਼ਿਆਦਾ ਚੱਲਣਗੇ। ਫਿਰ ਜਿਹੜੀ truck manufacturing, motor manufacturing industry ਹੈ, ਉਹਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਇਹ ਉਹ ਵੀ ਬਹੁਤ ਤਕੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ। ਸੋ ਮੇਰਾ ਮਤਲਬ ਹੈ ਕਿ ਹਰਿਆਣੇ, ਚੰਡੀਗੜ੍ਹ, ਸਾਰੇ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਖੜ੍ਹੇ ਹੋ ਗਏ ਹੈ ਤੇ ਹੁਣ ਪੰਥ ਦੀ ਮਰਜ਼ੀ ਹੈ, ਪੰਜਾਬੀਆਂ ਦੀ ਮਰਜ਼ੀ ਹੈ ਕਿ ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਪਹੁੰਚਾਉਣੀ ਹੈ ਕਿ ਨਹੀਂ ਪਹੁੰਚਾਉਣੀ, ਕਿ ਫਿਰ ਉਸੇ ਤਰ੍ਹਾਂ ਹੀ ਝੂਠੇ ਵਾਅਦਿਆਂ ਦੇ ਉੱਤੇ ਰੋਟੀ, ਕੱਪੜਾ, ਮਕਾਨ।